ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਕਮਰ ਦਰਦ ਦਾ ਬਹੁਤ ਹੀ ਵਧੀਆ ਘਰੇਲੂ ਨੁਸਖਾ ਦੱਸਣ ਲੱਗੇ ਆਂ। ਅਗਰ ਤੁਸੀਂ ਇਹ ਅਪਣਾਉਂਦੇ ਹੋ, ਤੁਸੀਂ ਆਪਣਾ ਦੱਸਿਆ ਹੋਇਆ ਘਰੇਲੂ ਨੁਸਖਾ ਵਰਤਦੇ ਹੋ, ਤਾਂ ਤੁਹਾਡੇ ਕਦੇ ਵੀ ਢੂਈ ਦੇ ਵਿੱਚ ਦਰਦ ਨਹੀਂ ਹੁੰਦਾ ਜੀ, ਕਦੇ ਵੀ ਤੁਹਾਡੀ ਕਮਰ ਦਰਦ ਨਹੀਂ ਕਰੂਗੀ, ਕਦੇ ਤੁਹਾਡਾ ਸਰੀਰ ਨਹੀਂ ਦਰਦ ਕਰੂਗਾ। ਬਹੁਤ ਹੀ ਵਧੀਆ ਕਾਰਗਰ ਹੈ ਜੀ ਇਹ। ਆਪਾਂ ਇਹਦੀ ਖਾਤਰ ਕੀ ਕਰਨਾ ਹੈਗਾ, ਇੱਕ ਦੁੱਧ ਲੈ ਲਓ ਜੀ ਤੁਸੀਂ ਘਰੇ ਦੁੱਧ, ਆਪਾਂ ਚੰਗਾ ਮੱਝ ਦਾ ਦੁੱਧ ਲੈ ਲੈਣਾ। ਮੇਰੇ ਕੋਲੇ ਤਾਂ ਦੂਸਰਾ, ਮੈਂ ਤਾਂ ਡੈਰੀ ਵਾਲਾ ਲਿਆਉਂਦੀ ਹੁੰਦੀ ਹਾਂ ਅਤੇ ਉਹ ਤੁਹਾਨੂੰ ਦਿਖਾਤਾ। ਦੋ ਕਿੱਲੋ ਦੁੱਧ ਲਿਆ ਜੀ ਆਪਾਂ ਅਤੇ ਆਹ ਚੁੰਡੀ ਸੇਵੀਆਂ ਬੋਲਦੇ ਆ ਜੀ ਇਹਨਾਂ ਨੂੰ। ਆਪਾਂ ਚੁੰਡੀ ਨਾਲ ਵੱਟਣੀਆਂ ਹੁੰਦੀਆਂ ਮੈਦੇ ਦੀਆਂ ਇਹ। ਮੈਂ ਵੀ ਆਹ ਚੁੰਡੀ ਨਾਲ ਵੱਟ ਕੇ ਤਿਆਰ ਕੀਤੀਆਂ ਸੀਗੀਆਂ ਜੀ। ਬਹੁਤ ਹੀ ਵਧੀਆ ਬਣ ਜਾਂਦੀਆਂ ਨੇ ਇਹ। ਇਹਨਾਂ ਨੂੰ ਮਾੜੀਆਂ ਮਾੜੀਆਂ ਕਰਕੇ ਵੱਟ ਲਓ ਤੁਸੀਂ ਅਤੇ ਸੁਕਾ ਲਓ। ਆ ਮੈਂ ਬਣਾ ਕੇ ਰੱਖ ਰੱਖੀਆਂ ਨੇ। ਆਪਾਂ ਦੋ ਕਿੱਲੋ ਦੁੱਧ ਦੇ ਵਿੱਚ ਅਤੇ ਆਹ ਕੌਲੀ ਭਰ ਕੇ ਸੇਵੀਆਂ ਦੀ ਪਾ ਲੈਣੀ ਹੈਗੀ ਹੈ। ਅਗਰ ਤੁਸੀਂ, ਮੇਰਾ ਤਾਂ ਚਲੋ ਵੀ ਪਰਿਵਾਰ ਬੱਚੇ ਆਏ ਹੋਏ ਸੀ, ਅਗਰ ਕਿਸੇ ਮਰੀਜ਼ ਨੇ ਇਕੱਲਾ ਆਪਦੀ ਖਾਤਰ ਬਣਾਉਣੀਆਂ ਤਾਂ ਇਹ ਥੋੜ੍ਹੀਆਂ ਜਿਹੀਆਂ ਬਹੁਤ ਹੁੰਦੀਆਂ ਨੇ। ਆਓ ਤੁਸੀਂ ਅੱਧਾ ਕੁ ਕਿੱਲੋ ਦੁੱਧ ਦੇ ਵਿੱਚ ਬਣਾਓ ਜੀ ਇਹਨਾਂ ਨੂੰ ਅਤੇ ਤੁਸੀਂ ਮਤਲਬ ਕਿ ਇਹ ਰੋਜ਼ਾਨਾ ਡੇਲੀ ਅਗਰ ਖਾਂਦੇ ਹੋ, ਇੱਕ ਮਹੀਨਾ ਖਾ ਲਓ, ਬਹੁਤ ਹੀ ਜ਼ਿਆਦਾ ਫਾਇਦਾ ਕਰਦੀਆਂ ਨੇ। ਪਹਿਲਾਂ ਇਹੀ ਚੀਜ਼ਾਂ ਚੱਲਦੀਆਂ ਹੁੰਦੀਆਂ ਸੀਗੀਆਂ। ਅੱਛਾ, ਧਿਆਨ ਰਵੇ ਜੀ, ਇਹ ਬਣਾਉਣੀ ਪਿੱਤਲ ਦੇ ਭਾਂਡੇ ਦੇ ਵਿੱਚ ਹੀ ਹੁੰਦੀ ਹੈਗੀ ਹੈ। ਪਿੱਤਲ ਦੇ ਭਾਂਡੇ 'ਚ ਤੁਸੀਂ ਤਿਆਰ ਕਰੋ, ਪਿੱਤਲ ਦੀ ਕੜਛੀ, ਪਿੱਤਲ ਦਾ ਹੀ ਫਰਾਈ ਪੈਨ, ਆਪਣੇ ਜੋ ਵੀ ਹੈਗਾ ਪਤੀਲਾ। ਅਤੇ ਆਹ ਦੇਖੋ ਤੁਸੀਂ, ਮੈਂ ਇਹ ਦੋ ਕਿੱਲੋ ਦੁੱਧ ਦੇ ਵਿੱਚ ਇੱਕ ਕੌਲੀ ਸੇਵੀਆਂ ਦੀ ਪਾ ਲਈ। ਤੁਸੀਂ ਅੱਧਾ ਕਿੱਲੋ ਦੁੱਧ ਦੇ ਵਿੱਚ ਥੋੜ੍ਹਾ ਕੁ ਪਾ ਸਕਦੇ ਹੋ, ਜਾਣੀ ਕਿ ਛੋਟੀ ਮੁੱਠੀ, ਜਿਵੇਂ ਛੋਟੀ ਕੜਛੀ ਹੁੰਦੀ ਆ, ਇੰਨੀਆਂ ਕੁ ਸੇਵੀਆਂ ਪਾ ਲਓ। ਜਿੰਨਾ ਚਿਰ ਇਹ ਮਤਲਬ ਦੁੱਧ ਵਧੀਆ ਕੜ ਕੇ ਗਾੜਾ ਨਹੀਂ ਹੁੰਦਾ ਹੈਗਾ, ਵਧੀਆ ਸੇਵੀਆਂ ਰਿੱਝਦੀਆਂ ਨਹੀਂ ਹੈਗੀਆਂ, ਉਨਾ ਚਿਰ ਆਪਾਂ ਇਹਨੂੰ ਹਿਲਾਈ ਜਾਣਾ, ਚੰਗੀ ਤਰ੍ਹਾਂ ਹਿਲਾ ਕੇ ਬਣਾਉਣਾ ਹੈਗਾ ਇਹਨੂੰ ਵਧੀਆ। ਜਦੋਂ ਇਹਨੇ ਵਧੀਆ ਉਬਾਲੇ ਖਾਣ ਲੱਗ ਗਈ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਚਿਰ ਦੀ ਖਾਤਰ ਇਹਨੂੰ ਢੱਕ ਦਿਓ ਜੀ, ਤਾਂ ਕਿ ਇਹ ਨਾ ਮਤਲਬ ਕਿ ਅੰਦਰ ਭਾਫ ਨਾਲ ਤਿਆਰ ਹੋਈ ਜਾਣ ਅਤੇ ਜ਼ਿਆਦਾ ਮਲਾਈ ਜਿਹੀ ਨਾ ਆਵੇ ਉੱਪਰ, ਇਹ ਦੁੱਧ ਦੇ ਵਿੱਚ ਹੀ ਵਧੀਆ ਤਿਆਰ ਹੋਣ ਲੱਗ ਜਾਣ। ਠੀਕ ਹੈ ਜੀ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਇਹ ਤਿਆਰ ਹੋ ਗਈਆਂ। ਦੇਖੋ ਗਾੜਾ ਹੋ ਗਿਆ ਜੀ ਇਹ। ਜਦੋਂ ਵਧੀਆ ਗਾੜਾ ਹੋ ਗਿਆ, ਅਗਰ ਕੋਈ ਬੀ ਪੀ ਦਾ ਮਰੀਜ਼ ਹੈ ਤਾਂ ਉਹ ਚਲੋ ਘਿਓ ਨਾ ਪਾਵੇ ਜੀ। ਅਗਰ ਕੋਈ ਬੀ ਪੀ ਕਿਸੇ ਨੂੰ ਨਹੀਂ ਹੈਗਾ ਤਾਂ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਰਿੱਝਦੀਆਂ ਦੇ ਵਿੱਚ ਦੋ ਚਮਚੇ ਘਿਓ ਪਾ ਸਕਦੇ ਹੋ ਅਤੇ ਵਿੱਚ ਹੀ ਮਿੱਠਾ ਪਾ ਦਿਓ ਜੀ। ਕੁਛ ਚਿਰ ਇਹਨਾਂ ਨੂੰ ਰਿੱਝਣੀਆਂ ਰੱਖ ਦਿਓ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਢੱਕ ਕੇ ਰੱਖ ਦਿਓ ਜੀ। ਤੁਸੀਂ ਆਪਦਾ ਇਹ ਰਾਤ ਨੂੰ ਸੌਣ ਲੱਗੇ ਖਾ ਲਓ ਅਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਡੇ ਕਮਰ ਦਰਦ, ਕੋਈ ਵੀ ਦਰਦ ਹੁੰਦਾ ਢੂਈ ਦਾ, ਲੱਤਾਂ ਬਾਹਾਂ ਦਾ, ਗੋਡਿਆਂ ਦਾ, ਕਿਤੇ ਵੀ ਦਰਦ ਹੈਗਾ ਜੀ, ਇਹਦੇ ਨਾਲ ਕੰਟਰੋਲ ਹੋਣ ਲੱਗ ਜਾਂਦਾ। ਅਤੇ ਅਗਰ ਕੋਈ ਆਪਣੇ ਕਮਜ਼ੋਰੀ ਹੈ ਜੀ, ਕਮਜ਼ੋਰੀ ਇਹਦੇ ਨਾਲ ਠੀਕ ਹੋਣ ਲੱਗ ਜਾਂਦੀ ਹੈ। ਆਹ ਦੇਖੋ ਜੀ, ਵਧੀਆ ਤਿਆਰ ਹੋ ਗਈਆਂ। ਆਪਾਂ ਇਹਨਾਂ ਨੂੰ ਤਿਆਰ ਕਰ ਲਿਆ ਜੀ। ਆਹ ਦੇਖੋ, ਬਹੁਤ ਵਧੀਆ ਬਣ ਜਾਂਦੀਆਂ। ਤੁਸੀਂ ਵੀ ਇਸ ਤਰ੍ਹਾਂ ਘਰੇ ਜਦੋਂ ਵੀ ਵਿਹਲੀਆਂ ਬੈਠੀਆਂ ਹੁੰਦੀਆਂ, ਤੁਸੀਂ ਇਹਨੂੰ ਚੁੰਡੀਆਂ ਸੇਵੀਆਂ ਨੂੰ ਵੱਟਣੀਆਂ ਸ਼ੁਰੂ ਕਰ ਦਿਓ, ਵੱਟ ਕੇ ਤਿਆਰ ਕਰਕੇ ਘਰੇ ਰੱਖਿਆ ਕਰੋ ਜੀ। ਜਦੋਂ ਤੁਹਾਨੂੰ ਲੱਗੇ ਉਦੋਂ ਤੁਸੀਂ ਇਹਨੂੰ ਤਿਆਰ ਕਰ ਲਓ। ਇਹ ਪਹਿਲਾਂ ਕੀ ਕਰਦੇ ਸੀ ਬਜ਼ੁਰਗ, ਤਾਂ ਨਾਲ ਦੀ ਨਾਲ ਵੱਟਦੇ ਸੀ, ਪਰ ਅੱਜ ਕੱਲ੍ਹ ਕਿਸੇ ਕੋਲੇ ਟਾਈਮ ਨਹੀਂ ਗਾ ਅਤੇ ਆਪਾਂ ਮੌਕੇ 'ਤੇ ਵੀ ਵੱਟ ਸਕਦੇ ਅਤੇ ਆਪਾਂ ਵੱਟ ਕੇ ਰੱਖ ਵੀ ਸਕਦੇ ਆ। ਇਸ ਤਰ੍ਹਾਂ ਤੁਸੀਂ ਤਿਆਰ ਕਰਕੇ ਖਾਓ ਜੀ ਇੱਕ ਬਾਟੀ ਰੋਜ਼ਾਨਾ ਅਤੇ ਬਹੁਤ ਛੇਤੀ ਤੁਹਾਨੂੰ ਕੰਟਰੋਲ ਹੋਊਗਾ। ਅਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਮਿੱਠੇ ਮਿੱਠੇ ਕਮੈਂਟ ਕਰਿਆ ਕਰੋ ਤਾਂ ਕਿ ਹੋਰ ਵੀ ਉਤਸ਼ਾਹ ਵਧਿਆ ਰਹੇ ਜੀ।